ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਜੇ ਅਸਫਲਤਾ ਕਾਬੂ ਵਿੱਚ ਆ ਜਾਵੇ ਤਾਂ ਸਫਲਤਾ ਵਾਪਰਨ ਲੱਗ ਪੈਂਦੀ ਹੈ। ਪਤੀ ਦੇ ਵਿਛੋੜੇ ਉਪਰੰਤ ਇੱਕ ਵਿਧਵਾ ਨੇ ਆਪਣੇ ਦਾਜ ਵਿੱਚ ਲਿਆਂਦੀ ਸਿਲਾਈ ਦੀ ਮਸ਼ੀਨ ਠੀਕ ਕਰਵਾਈ। ਕਿਸੇ ਵੇਲੇ ਸਿਲਾਈ ਦੀ ਲਈ ਸਿਖਲਾਈ ਨੂੰ ਵਰਤ ਕੇ ਆਪਣੇ ਪੁਰਾਣੇ ਸੂਟ ਠੀਕ ਕੀਤੇ। ਉਸ ਨੂੰ ਅਚਾਨਕ ਖਿਆਲ ਆਇਆ ਕਿ ਹਰੇਕ ਇਸਤਰੀ ਕੋਲ ਠੀਕ ਕਰਾਉਣ ਵਾਲੇ ਪੁਰਾਣੇ ਸੂਟ ਹੁੰਦੇ ਹਨ। ਸੋਚਿਆ ਤਾਂ ਉਸਨੇ ਨਵੇਂ ਸੂਟ ਸਿਉਣ ਬਾਰੇ ਸੀ, ਪਰ ਉਸਨੇ ਪੁਰਾਣੇ ਸੂਟ ਠੀਕ ਕਰਨ ਦਾ ਕੰਮ ਆਰੰਭਿਆ। ਪੁਰਾਣੇ ਸੂਟਾਂ ਨਾਲ ਨਵੇਂ ਵੀ ਆਉਣ ਲੱਗ ਪਏ। ਇਸ ਮਸ਼ੀਨ ਨਾਲ ਉਸਨੇ ਨਵਾਂ ਮਕਾਨ ਉਸਾਰਿਆ। ਤਿੰਨ ਵਿੱਚੋਂ ਦੋ ਬੱਚੇ ਵਿਦੇਸ਼ ਪੜ੍ਹਨ ਲਈ ਭੇਜੇ। ਧੀ ਨੂੰ ਡਾਕਟਰ ਬਣਾਇਆ। ਪਰਵਾਹ ਨਾ ਕੀਤੀ ਕਿ ਲੋਕ ਕੀ ਕਹਿੰਦੇ ਹਨ। ਉਹ ਜਾਣਦੀ ਸੀ ਕਿ ਕਿਸੇ ਕੋਲ ਵਕਤ ਨਹੀਂ ਕਿਸੇ ਬਾਰੇ ਕੁਝ ਕਹਿਣ ਦਾ। ਇੱਕ ਔਰਤ ਦਾ ਡਰਾਈਵਿੰਗ ਲਾਇਸੈਂਸ ਨਹੀਂ ਸੀ ਬਣ ਰਿਹਾ। ਸਵਾਲਾਂ ਜਵਾਬਾਂ ਦੀ ਗੱਲਬਾਤ ਦਾ ਤੀਜਾ ਵਾਰ ਟੈਸਟ ਹੋ ਰਿਹਾ ਸੀ। ਇੰਸਪੈਕਟਰ ਨੇ ਕਿਹਾ, ਤੁਸੀਂ ਬਿਨਾਂ ਤਿਆਰੀ ਦੇ ਆ ਜਾਂਦੇ ਹੋ, ਤਿਆਰੀ ਕਰਕੇ ਆਇਆ ਕਰੋ। ਔਰਤ ਨੇ ਕਿਹਾ, ਤੁਸੀਂ ਮੈਨੂੰ ਪਰੇਸ਼ਾਨ ਕਰਨ ਦਾ ਫਿਰ ਡਰਾਮਾ ਕਰਨ ਲੱਗ ਪਏ ਹੋ, ਮੈਂ ਸ਼ਿਕਾਇਤ ਕਰਾਂਗੀ। ਇੰਸਪੈਕਟਰ ਨੇ ਕਿਹਾ, ਤੁਸੀਂ ਟੈਸਟ ਦਿਓ, ਮੈਂ ਟੈਸਟ ਰਿਕਾਰਡ ਕਰਾਂਗਾ। ਮੰਨ ਲਓ ਤੁਸੀਂ ਤੇਜ਼ ਰਫ਼ਤਾਰ ਨਾਲ ਖਾਲੀ ਸੜਕ 'ਤੇ ਜਾ ਰਹੇ ਹੋ ਅਤੇ ਅਚਾਨਕ ਸਾਹਮਣਿਓਂ ਇੱਕੋ ਵੇਲੇ ਇੱਕ ਬਜ਼ੁਰਗ, ਨਵੇਂ ਰੁਜ਼ਗਾਰ 'ਤੇ ਲੱਗਾ ਇੱਕ ਨੌਜਵਾਨ ਅਤੇ ਇੱਕ ਬੱਚਾ ਆ ਜਾਂਦੇ ਹਨ। ਤੁਸੀਂ ਕਿਸ ਨੂੰ ਮਾਰੋਗੇ? ਔਰਤ ਨੇ ਚੁਸਤੀ ਨਾਲ ਜਵਾਬ ਦਿੱਤਾ, ਮੈਂ ਬਜ਼ੁਰਗ ਨੂੰ ਮਾਰਾਂਗੀ। ਨਹੀਂ ਮੈਡਮ, ਤੁਸੀਂ ਬ੍ਰੇਕ ਮਾਰੋਗੇ। ਇਸੇ ਕਰਕੇ ਕਹਿ ਰਿਹਾ ਹਾਂ ਕਿ ਤਿਆਰੀ ਕਰਕੇ ਆਇਆ ਕਰੋ। ਇੱਕ ਆਸ਼ਰਮ ਵਿੱਚ ਇੱਕ ਸ਼ਰਧਾਲੂ ਗਊ ਭੇਟ ਕਰਕੇ ਗਿਆ। ਚੇਲੇ ਨੇ ਖੁਸ਼ਖਬਰੀ ਦਿੱਤੀ ਤਾਂ ਗੁਰੂ ਨੇ ਕਿਹਾ, ਚਲੋ ਚੰਗਾ ਹੋਇਆ, ਚੰਗਾ ਦੁੱਧ ਪੀਣ ਨੂੰ ਮਿਲੇਗਾ। ਥੋੜ੍ਹੇ ਦਿਨਾਂ ਮਗਰੋਂ ਚੇਲੇ ਨੇ ਗੁਰੂ ਨੂੰ ਨਵੀਂ ਸੂਚਨਾ ਦਿੱਤੀ, ਮਹਾਰਾਜ, ਉਹ ਆਪਣੀ ਗਊ ਵਾਪਸ ਲੈ ਗਿਆ ਹੈ। ਗੁਰੂ ਬੋਲਿਆ, ਇਹ ਉਸ ਤੋਂ ਵੀ ਚੰਗਾ ਹੋਇਆ, ਗੋਹੇ ਕੂੜੇ ਤੋਂ ਤੁਹਾਡਾ ਖਹਿੜਾ ਛੁੱਟਿਆ। ਗੁਰੂ ਜਾਣਦਾ ਸੀ ਕਿ ਸਥਿਤੀ ਬਦਲਣ ਨਾਲ ਜੇ ਆਪਣਾ ਮਨ ਵੀ ਉਸ ਅਨੁਸਾਰ ਢਾਲ ਲਿਆ ਜਾਵੇ ਤਾਂ ਦੁੱਖ ਵੀ ਸੁੱਖ ਹੋ ਜਾਂਦਾ ਹੈ। ਜਦੋਂ ਜਹਾਜ਼ ਉੱਪਰ ਪਹੁੰਚ ਜਾਂਦਾ ਹੈ ਤਾਂ ਪਾਇਲਟ ਉਸ ਨੂੰ ਆਟੋ ਪਾਇਲਟ 'ਤੇ ਲਾ ਦਿੰਦਾ ਹੈ। ਜਹਾਜ਼ ਦੇ ਯੰਤਰ ਉਸ ਨੂੰ ਠੀਕ ਰਸਤੇ 'ਤੇ ਰੱਖਦੇ ਹਨ। ਜਹਾਜ਼ ਦੇ ਭਟਕਣ ਦੀ ਸੂਰਤ ਵਿੱਚ ਜੰਤਰ ਜਹਾਜ਼ ਨੂੰ ਠੀਕ ਰਸਤੇ 'ਤੇ ਲੈ ਆਉਂਦੇ ਹਨ। ਕਿਸੇ ਨੇ ਪੁੱਛਿਆ, ਜੇ ਜੰਤਰ ਹੀ ਜਹਾਜ਼ ਨੂੰ ਚਲਾਉਂਦੇ ਹਨ ਤਾਂ ਪਾਇਲਟਾਂ ਨੂੰ ਕਈ ਸਾਲ ਸਿਖਲਾਈ ਕਿਉਂ ਦਿੱਤੀ ਜਾਂਦੀ ਹੈ? ਸਿਖਲਾਈ ਇਸ ਲਈ ਦਿੱਤੀ ਜਾਂਦੀ ਹੈ ਕਿ ਜੇ ਜੰਤਰ ਫੇਲ੍ਹ ਹੋ ਜਾਣ ਤਾਂ ਪਾਇਲਟ ਨੇ ਜਹਾਜ਼ ਨੂੰ ਸੰਭਾਲਣਾ ਅਤੇ ਸੁਰੱਖਿਅਤ ਢੰਗ ਨਾਲ ਉਤਾਰਨਾ ਹੁੰਦਾ ਹੈ।
ਇੱਕ ਹਸਪਤਾਲ ਵਿੱਚ ਜਿਨ੍ਹਾਂ ਮਰੀਜ਼ਾਂ ਨੂੰ ਦਾਖ਼ਲ ਕਰਕੇ ਲੰਮਾ ਅਰਸਾ ਇਲਾਜ ਕਰਨ ਦੀ ਲੋੜ ਪੈਂਦੀ ਸੀ, ਉਹਨਾਂ ਨੂੰ ਇੱਕ ਇੱਕ ਗਮਲਾ ਦਿੱਤਾ ਜਾਂਦਾ ਸੀ, ਜਿਸ ਵਿੱਚ ਲੱਗੇ ਬੂਟੇ ਦੀ ਦੇਖਭਾਲ ਉਸ ਮਰੀਜ਼ ਨੇ ਕਰਨੀ ਹੁੰਦੀ ਸੀ। ਇਵੇਂ ਮਰੀਜ਼ਾਂ ਨੂੰ ਰੁਝੇਵਾਂ ਅਤੇ ਫੈਸਲੇ ਕਰਨ ਦੀ ਸੁਤੰਤਰਤਾ ਮਿਲ ਜਾਂਦੀ ਸੀ। ਇਸ ਨਾਲ ਮਰੀਜ਼ ਜਲਦੀ ਰਾਜ਼ੀ ਹੁੰਦੇ ਸਨ, ਪ੍ਰਸੰਨ ਰਹਿੰਦੇ ਸਨ, ਖਿੜੇ ਹੋਏ ਅਤੇ ਸੁਚੇਤ ਹੋ ਜਾਂਦੇ ਸਨ। ਉਹ ਸਵੇਰੇ ਸ਼ਾਮ ਬੂਟੇ ਦਾ ਧਿਆਨ ਰੱਖਦੇ ਸਨ। ਇਹ ਮਨੋਵਿਗਿਆਨਕ ਇਲਾਜ ਸੀ। ਸੰਸਾਰ ਵਿੱਚ ਜਿਤਨੇ ਵੀ ਕਾਮਯਾਬ ਹੋਏ ਹਨ, ਉਹਨਾਂ ਵਿੱਚੋਂ ਬਹੁਤਿਆਂ ਨੇ ਅਕਸਰ ਬਚਪਨ ਵਿੱਚ ਮਜ਼ਦੂਰੀ ਕੀਤੀ ਸੀ, ਮਾਪਿਆਂ ਨੂੰ ਸਹਿਯੋਗ ਦਿੱਤਾ ਸੀ, ਭਾਂਤ-ਭਾਂਤ ਦੇ ਕੰਮ ਕੀਤੇ ਸਨ। ਜਵਾਨੀ ਦੌਰਾਨ ਆਪਣੇ ਹਿੱਸੇ ਨਾਲੋਂ ਵਧੇਰੇ ਕੰਮ ਕੀਤਾ ਸੀ। ਭੋਜਨ, ਨੀਂਦਰ, ਆਰਾਮ, ਮਨੋਰੰਜਨ ਦੇ ਪੱਖੋਂ ਇਹ ਥੁੜੇ ਰਹੇ, ਪਰ ਸਿਹਤ ਦੇ ਪੱਖੋਂ ਇਹ ਤੰਦਰੁਸਤ ਰਹੇ। ਜੀਵਨ ਨੂੰ ਮਾਣਨ, ਸੰਸਾਰ ਨੂੰ ਵੇਖਣ, ਅਜਨਬੀਆਂ ਦੇ ਸੰਪਰਕ ਵਿੱਚ ਆਉਣ ਦੇ ਪੱਖੋਂ ਇਹ ਬੜੇ ਖੁਸ਼ਹਾਲ ਰਹੇ ਹੁੰਦੇ ਹਨ। ਟੈਲੀਫੋਨ ਦੇ ਨਿਰਮਾਣ ਦਾ ਸਿਹਰਾ ਗ੍ਰਾਹਮ ਬੈਲ ਦੇ ਸਿਰ ਬੰਨ੍ਹਿਆ ਜਾਂਦਾ ਹੈ, ਪਰ ਇਸ ਦੀ ਕਾਢ ਰਾਈਸ ਨੇ ਕੱਢੀ ਸੀ। ਰਈਸ ਸੰਗੀਤ ਦੀਆਂ ਧੁਨਾਂ ਭੇਜਣ ਵਿੱਚ ਸਫਲ ਹੋਇਆ ਸੀ, ਪਰ ਬੈਲ ਨੇ ਉਸ ਦੀ ਕਾਢ ਨੂੰ ਆਧਾਰ ਬਣਾ ਕੇ ਮਨੁੱਖੀ ਆਵਾਜ਼ਾਂ ਭੇਜਣ ਦਾ ਪ੍ਰਬੰਧ ਕੀਤਾ ਸੀ। ਰਈਸ ਨੇ ਅਦਾਲਤ ਵਿੱਚ ਟੈਲੀਫੋਨ ਦੀ ਕਾਢ ਕੱਢਣ ਦਾ ਦਾਅਵਾ ਕੀਤਾ। ਅਦਾਲਤ ਨੇ ਫੈਸਲਾ ਸੁਣਾਇਆ ਕਿ ਰਈਸ ਨੇ ਸੰਗੀਤ ਦੀਆਂ ਧੁਨਾਂ ਭੇਜਣ ਤੱਕ ਟੈਲੀਫੋਨ ਦਾ ਵਿਕਾਸ ਕੀਤਾ ਸੀ। ਮਨੁੱਖੀ ਆਵਾਜ਼ ਭੇਜਣ ਲਈ ਜੰਤਰ ਵਿੱਚ ਕੁਝ ਹੋਰ ਜੋੜਨ ਦੀ ਲੋੜ ਸੀ। ਬੈਲ ਨੇ ਰਈਸ ਦੇ ਫੋਨ ਵਿੱਚ ਇੱਕ ਪੇਚ ਜੋੜਿਆ ਸੀ, ਜਿਸ ਨਾਲ ਮਨੁੱਖੀ ਆਵਾਜ਼ਾਂ ਭੇਜੀਆਂ ਜਾ ਸਕਦੀਆਂ ਸਨ। ਟੈਲੀਫੋਨ ਦਾ ਇਹ ਅਗਲੇਰਾ ਪੜਾਅ ਗ੍ਰਾਹਮ ਬੈਲ ਨੇ ਸੰਭਵ ਬਣਾਇਆ ਸੀ। ਰਈਸ ਕਾਢ ਕੱਢਣ ਵਿੱਚ ਅਸਫਲ ਨਹੀਂ ਹੋਇਆ, ਉਹ ਕਾਢ ਨੂੰ ਇੱਕ ਪੜਾਅ ਤੱਕ ਲਿਜਾ ਕੇ ਰੁਕ ਗਿਆ ਅਤੇ ਅਗਲੇਰਾ ਕਾਰਜ ਗ੍ਰਾਹਮ ਬੈਲ ਨੇ ਕੀਤਾ, ਇਹ ਅਦਾਲਤ ਦਾ ਤਰਕ ਸੀ। ਗਰੀਬੀ ਵਿੱਚੋਂ ਉਠਿਆ ਵਿਅਕਤੀ ਸਭ ਕੁਝ ਗੁਆਉਣ ਮਗਰੋਂ ਵੀ ਜ਼ਿੰਦਗੀ ਨੂੰ ਨਵੇਂ ਸਿਰਿਓਂ ਆਰੰਭ ਕਰ ਲੈਂਦਾ ਹੈ, ਪਰ ਅਮੀਰੀ ਅਤੇ ਸੁੱਖਾਂ ਵਿੱਚ ਪਲਿਆ ਵਿਅਕਤੀ ਸਭ ਕੁਝ ਗੁਆਉਣ ਮਗਰੋਂ ਫਿਰ ਉੱਭਰਨ ਦਾ ਉਪਰਾਲਾ ਹੀ ਨਹੀਂ ਕਰਦਾ। ਜਦੋਂ 20ਵੀਂ ਸਦੀ ਦੇ ਮੁੱਢ ਵਿੱਚ ਜੱਦੋ-ਜਹਿਦ ਉਪਰੰਤ ਇਸਤਰੀਆਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲ ਗਿਆ ਤਾਂ ਸੋਹਣੀਆਂ ਇਸਤਰੀਆਂ ਵੋਟ ਨਹੀਂ ਸੀ ਪਾਉਂਦੀਆਂ। ਇਹ ਗੱਲ ਪ੍ਰਚਲਿਤ ਹੋਈ ਕਿ ਵੋਟ ਪਾਉਣਾ, ਵੋਟ ਪਾਉਣ ਲਈ ਲਾਈਨ ਵਿੱਚ ਖਲੋਣਾ ਆਮ ਸਧਾਰਨ ਇਸਤਰੀਆਂ ਦਾ ਕੰਮ ਹੈ। ਇਸ ਕਾਰਨ ਲਗਭਗ ਹਰੇਕ ਇਸਤਰੀ ਆਪਣੇ ਆਪ ਨੂੰ ਸੋਹਣੀ ਦੱਸ ਕੇ ਵੋਟ ਪਾਉਣ ਹੀ ਨਹੀਂ ਸੀ ਜਾਂਦੀ।
1936 ਵਿੱਚ ਬਰਲਿਨ ਦੀਆਂ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਹਾਕੀ ਟੀਮ ਦਾ ਜਰਮਨੀ ਦੀ ਹਾਕੀ ਟੀਮ ਨਾਲ ਮੁਕਾਬਲਾ ਹੋਇਆ। ਹਿਟਲਰ ਮੈਚ ਵੇਖ ਰਿਹਾ ਸੀ। ਭਾਰਤ ਦੀ ਟੀਮ ਨੇ ਜਰਮਨ ਟੀਮ 'ਤੇ 1 ਗੋਲ ਦੇ ਮੁਕਾਬਲੇ 8 ਗੋਲ ਕੀਤੇ। ਮੈਚ ਮਗਰੋਂ ਹਿਟਲਰ ਭਾਰਤੀ ਟੀਮ ਦੇ ਧਿਆਨ ਚੰਦ ਨੂੰ ਮਿਲਿਆ ਅਤੇ ਉਸ ਨੂੰ ਜਰਮਨ ਨਾਗਰਿਕਤਾ ਦੇਣ ਅਤੇ ਫੌਜ ਵਿੱਚ ਉੱਚਾ ਅਹੁਦਾ ਦੇਣ ਦੀ ਪੇਸ਼ਕਸ਼ ਕੀਤੀ, ਪਰ ਭਾਰਤੀ ਹੋਣ ਦਾ ਮਾਣ ਕਰਨ ਵਾਲਾ ਧਿਆਨ ਚੰਦ ਇਸ ਪੇਸ਼ਕਸ਼ ਨੂੰ ਧੰਨਵਾਦ ਸਹਿਤ ਅਸਵੀਕਾਰ ਕਰਨ ਨਾਲ ਸਾਰੇ ਭਾਰਤ ਦਾ ਨਾਇਕ ਬਣ ਗਿਆ ਅਤੇ ਸਭ ਪਾਸੇ ਧਿਆਨ ਚੰਦ ਧਿਆਨ ਚੰਦ ਹੋ ਗਈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।